ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਅਸੀਂ ਮਹਾਂ ਦੀ ਧੋਵੀਂ ਦਾਲ ਦੇ ਭੱਲੇ ਬਣਾਵਾਂਗੇ। ਸਭ ਤੋਂ ਪਹਿਲਾਂ ਇੱਕ ਕੌਲੀ ਦਾਲ ਦੀ ਲੈ ਕੇ ਅਸੀਂ ਉਸ ਨੂੰ 2-3 ਵਾਰੀ ਪਾਣੀ ਵਿੱਚ ਧੋ ਕੇ ਸਾਰੀ ਰਾਤ ਭਿਉਂ ਕੇ ਰੱਖਾਂਗੇ। ਭਿਉਂ ਕੇ ਰੱਖਣ ਤੋਂ ਬਾਅਦ ਅਸੀਂ ਉਸ ਨੂੰ ਮਿਕਸੀ ਦੇ ਵਿੱਚ ਪੀਸ ਕੇ ਉਸਦਾ ਪੇਸਟ ਤਿਆਰ ਕਰਾਂਗੇ। ਉਸ ਵਿੱਚ ਅਸੀਂ ਅੱਧਾ ਚਮਚ ਨਮਕ ਦਾ ਅਤੇ ਅੱਧਾ ਚਮਚ ਮਸਾਲੇ ਦਾ ਪਾ ਕੇ ਚੰਗੀ ਤਰ੍ਹਾਂ ਪੀਸਣਾ ਹੈ। ਜੋ ਪੇਸਟ ਹੈ, ਨਾ ਹੀ ਬਹੁਤਾ ਗਾੜ੍ਹਾ ਅਤੇ ਨਾ ਹੀ ਬਹੁਤਾ ਪਤਲਾ ਹੋਣਾ ਚਾਹੀਦਾ ਹੈ। ਫਿਰ ਅਸੀਂ ਭੱਲਿਆਂ ਨੂੰ ਇੱਕ ਇੱਕ ਕਰਕੇ ਤਲ ਲਵਾਂਗੇ। ਜੇਕਰ ਸਾਡਾ ਪੇਸਟ ਗਾੜ੍ਹਾ ਹੋਵੇਗਾ ਤਾਂ ਸਾਡੇ ਭੱਲੇ ਜਿਹੜੇ ਆ ਸੋਫਟ ਨਹੀਂ ਬਣਨਗੇ। ਫਿਰ ਅਸੀਂ ਭੱਲਿਆਂ ਨੂੰ ਤਲ ਕੇ ਕੱਢ ਕੇ ਉਸ ਵਿੱਚ ਕੋਸੇ ਪਾਣੀ ਦੇ ਵਿੱਚ ਪਾ ਲੈਣੇ ਹਨ। 5 ਮਿੰਟ ਕੋਸੇ ਵਿੱਚ ਪਾਣੀ ਵਿੱਚ ਪਾ ਕੇ ਰੱਖਣ ਤੋਂ ਬਾਅਦ ਅਸੀਂ ਉਹਨਾਂ ਨੂੰ ਬਾਹਰ ਕੱਢ ਲਵਾਂਗੇ। ਫਿਰ ਅਸੀਂ ਦਹੀਂ ਲੈ ਕੇ ਉਸਨੂੰ ਫੈਂਟ ਲੈਣਾ ਹੈ। ਦਹੀਂ ਨੂੰ ਫੈਂਟਣ ਤੋਂ ਬਾਅਦ ਅਸੀਂ ਉਸ ਦੇ ਵਿੱਚ ਸਵਾਦ ਅਨੁਸਾਰ ਨਮਕ, ਸਵਾਦ ਅਨੁਸਾਰ ਲਾਲ ਮਿਰਚ ਅਤੇ ਸਵਾਦ ਅਨੁਸਾਰ ਕਾਲੀ ਮਿਰਚ ਪਾ ਕੇ ਮਿਕਸ ਕਰ ਲਵਾਂਗੇ। ਮਿਕਸ ਕਰਨ ਤੋਂ ਬਾਅਦ ਅਸੀਂ ਉਸ ਦੇ ਵਿੱਚ ਪਿਆਜ਼ ਅਤੇ ਇਮਲੀ ਦੀ ਚਟਨੀ ਪਾ ਦੇਵਾਂਗੇ। ਫਿਰ ਅਸੀਂ ਉਸ ਨੂੰ ਚੰਗੀ ਤਰ੍ਹਾਂ ਮਿਲਾ ਕੇ ਉਸ ਵਿੱਚ ਫਿਰ ਦੁਬਾਰਾ ਭੱਲੇ ਰੱਖ ਕੇ ਉਸ ਨੂੰ ਸਜਾ ਲਵਾਂਗੇ ਅਤੇ ਉਸ ਦੇ ਵਿੱਚ ਪੁਦੀਨੇ ਦੇ ਪੱਤੇ ਪਾ ਲੈਣੇ ਹਨ। ਮੈਨੂੰ ਆਸ ਹੈ ਕਿ ਤੁਸੀਂ ਮੇਰੀ ਇਸ ਰੈਸਪੀ ਨੂੰ ਪਸੰਦ ਕਰੋਗੇ ਅਤੇ ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰੋਗੇ। ਧੰਨਵਾਦ ਜੀ ਤੁਹਾਡਾ।